ਤਾਂ ਲੁਧਿਆਣੇ ਤੋਂ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਦੇ ਨਵੇਂ ਹੁਕਮਾਂ ਦੀ ਪਹਿਲੀ ਵਾਰ ਪਾਲਣਾ ਕਰਵਾਈ ਗਈ ਹੈ। ਕਮਿਸ਼ਨ ਦੇ ਦਖਲ ਦੇ ਨਾਲ ਦਇਆਨੰਦ ਮੈਡੀਕਲ ਕਾਲਜ ਐਂਡ ਹਸਪਤਾਲ ਨੂੰ ਇੱਕ ਮਰੀਜ਼ ਦੀ ਡੈੱਡ ਬੋਡੀ ਪਰਿਵਾਰ ਨੂੰ ਬਿਨਾਂ ਬਕਾਇਆ ਬਿੱਲ ਲਏ ਰਿਲੀਜ਼ ਕਰਨੀ ਪਈ। ਮਾਮਲਾ ਲੀਵਰ ਟ੍ਰਾਂਸਪਲਾਂਟ ਕਰਵਾਉਣ ਆਏ ਲੁਧਿਆਣਾ ਨਿਵਾਸੀ ਅਮਰ ਜੋਸ਼ੀ ਦੇ ਨਾਲ ਸੰਬੰਧਿਤ ਹੈ। ਪਰਿਵਾਰ ਵੱਲੋਂ ਦੱਸਿਆ ਗਿਆ ਕਿ ਹਸਪਤਾਲ ਨਾਲ 17 ਲੱਖ ਰੁਪਏ ਦਾ ਪੈਕੇਜ ਤੈਅ ਹੋਇਆ ਸੀ, ਜਿਸ ਦੇ ਵਿੱਚੋਂ 11 ਲੱਖ ਰੁਪਏ ਪਹਿਲਾਂ ਹੀ ਜਮ੍ਹਾਂ ਕਰਵਾ ਦਿੱਤੇ ਗਏ ਸੀ। ਬਾਕੀ 6 ਲੱਖ ਰੁਪਏ ਤੋਂ ਪਹਿਲਾਂ ਹੀ ਮਰੀਜ਼ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਜਦੋਂ ਪਰਿਵਾਰ ਨੇ ਆਰਥਿਕ ਅਸਮਰੱਥਾ ਜਤਾਈ ਤਾਂ ਹਸਪਤਾਲ ਪ੍ਰਬੰਧਨ ਨੇ ਡੈੱਡ ਬੋਡੀ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਪਰਿਵਾਰ ਨੇ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਦੇ ਮੈਂਬਰ ਬਲਜਿੰਦਰ ਸਿੰਘ ਦੇ ਨਾਲ ਸੰਪਰਕ ਕੀਤਾ। ਕਮਿਸ਼ਨ ਦੇ ਦਖਲ ਤੋਂ ਬਾਅਦ ਹਸਪਤਾਲ ਪ੍ਰਬੰਧਨ ਨਾਲ ਮੀਟਿੰਗ ਹੋਈ, ਕਾਨੂੰਨੀ ਨਿਯਮ ਸਮਝਾਏ ਗਏ। ਕਮਿਸ਼ਨ ਦੇ ਚੇਅਰਮੈਨ ਨੇ ਸਪਸ਼ਟ ਕੀਤਾ ਹੈ ਕਿ ਨਵੇਂ ਹੁਕਮਾਂ ਦੇ ਅਨੁਸਾਰ ਮੌਤ ਤੋਂ ਬਾਅਦ ਕੋਈ ਵੀ ਹਸਪਤਾਲ ਡੈੱਡ ਬੋਡੀ ਨੂੰ ਬਿੱਲ ਦੇ ਬਦਲੇ ਰੋਕ ਨਹੀਂ ਸਕਦਾ। ਬਕਾਇਆ ਰਕਮ ਸਾਫ਼ ਕਰਨੀ ਪਵੇਗੀ। ਮ੍ਰਿਤਕ ਦੇ ਭਰਾ ਸੋਨੂ ਜੋਸ਼ੀ ਨੇ ਦੱਸਿਆ ਕਿ ਇਲਾਜ ਦੇ ਲਈ ਉਹਨਾਂ ਨੇ ਆਪਣਾ ਘਰ ਗਿਰਵੀ ਰੱਖਿਆ ਹੋਇਆ ਸੀ। ਰਿਸ਼ਤੇਦਾਰਾਂ ਤੋਂ ਕਰਜ਼ਾ ਲੈ ਕੇ 11 ਲੱਖ ਰੁਪਏ ਜਮ੍ਹਾਂ ਕਰਵਾਏ ਸੀ। ਤਾਂ ਹੁਣ ਕਮਿਸ਼ਨ ਨੇ ਸਿੱਧੀ ਦਖਲ ਅੰਦਾਜ਼ੀ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ।
सोनू जोशी।
सोनू जी, क्या मामला था और आज क्या हुआ?
मेरे ब्रदर का लीवर ट्रांसप्लांट करवाना था जी। लीवर ट्रांसप्लांट करने के अंदर उनको 17 लाख का प्रोजेक्ट बताया था उन्होंने। उसमें से मैं 11 लाख रुपए उनको पे कर चुका था। बाकी 6 लाख कुछ पैसे उन्होंने बनाए थे, तो मैं वो दे नहीं सकता था सर, मेरे भाई की डेथ हो गई जी। तो फिर मैंने सर जी से मिला।
क्या नाम है?
अमर जोशी।
कितनी उम्र?
47 साल।
कब से इलाज चल रहा है?
उनका इलाज तो अभी हफ्ते से ही चालू किया था यहाँ पे जी। हाँ जी।
डेथ कब हुई थी?
डेथ हुई आज सुबह जी।
आज सुबह ही हुई।
हाँ जी।
तो शाम को आपने बॉडी लेने की कोशिश की और
उन्होंने बॉडी नहीं दी थी जी, उन्होंने पहले पैसों की मांग की, फिर मैंने सर जी ने याद किया, इनके द्वारा हमें बॉडी मिली है, तो इनका भी धन्यवाद, जो आगे सर है उनका भी धन्यवाद करना चाहता हूँ।
ਅੱਜ ਲੁਧਿਆਣੇ ਦੇ ਡੀਐਮਸੀ ਹਸਪਤਾਲ ਦੇ ਵਿੱਚ ਇੱਕ ਪਰਿਵਾਰ ਦਾ ਮਰੀਜ਼ ਜੇਰੇ ਇਲਾਜ ਸੀ, ਜਿਨ੍ਹਾਂ ਦਾ ਲੀਵਰ ਟਰਾਂਸਪਲਾਂਟ ਦਾ ਇਲਾਜ ਚੱਲ ਰਿਹਾ ਸੀ, ਪਰ ਡਿਊਰਿੰਗ ਟਰੀਟਮੈਂਟ ਉਹਨਾਂ ਦੇ ਮਰੀਜ਼ ਦੀ ਡੈਥ ਹੋ ਗਈ ਸੀ। ਤੇ ਡੈਥ ਹੋਣ ਤੋਂ ਬਾਅਦ ਉਹਨਾਂ ਦਾ ਕੋਈ ਜਿਹੜਾ ਪੈਕੇਜ ਸੀਗਾ, ਤਕਰੀਬਨ 18 ਕੁ ਲੱਖ ਰੁਪਇਆ ਹਸਪਤਾਲ ਨਾਲ ਤੈਅ ਹੋਇਆ ਸੀ ਤੇ ਪਰਿਵਾਰ ਵੱਲੋਂ 11 ਲੱਖ ਰੁਪਇਆ, ਤਕਰੀਬਨ 9 ਲੱਖ ਰੁਪਇਆ ਦੇ ਦਿੱਤਾ ਗਿਆ ਸੀ ਤੇ ਬਾਕੀ ਜਿਹੜਾ ਸੀਗਾ, ਜਿਹੜਾ ਡੋਨਰ ਸੀ, ਉਹਦਾ ਬਿੱਲ ਵੱਖਰਾ ਬਣਿਆ ਸੀ। ਦੋ ਪੇਸ਼ੈਂਟ ਸੀ, ਇੱਕ ਜਿਹਦੇ ਲੀਵਰ ਪੈਣਾ ਸੀ, ਇੱਕ ਡੋਨਰ ਸੀਗਾ। ਤੇ ਉਹ ਜਿਹੜਾ ਜਿਹਦੇ ਲੀਵਰ ਪੈਣਾ ਸੀ, ਉਹਦੀ ਡੈਥ ਹੋ ਗਈ।
ਤੇ ਉਸ ਗੱਲ ਤੇ ਜਿਹੜੇ ਪਰਿਵਾਰ ਨੇ ਹਸਪਤਾਲ ਵਾਲਿਆਂ ਨੂੰ ਬੇਨਤੀ ਕੀਤੀ ਸੀ ਕਿ ਸਾਡਾ ਜਿਹੜਾ ਬਿੱਲ ਹੈ ਉਹ ਮਾਫ ਕਰ ਦਿੱਤਾ ਜਾਵੇ ਤੇ ਸਾਡੀ ਬਾਡੀ ਰਿਲੀਜ਼ ਕਰ ਦਿੱਤੀ ਜਾਵੇ, ਸਾਡੇ ਕੋਲ ਹੈ ਨਹੀਂ, ਪਰ ਹਸਪਤਾਲ ਹੋਣੀ ਬਿੱਲ ਦੀ ਮੰਗ ਕਰ ਰਹੇ ਸੀ। ਤੇ ਫਿਰ ਪਰਿਵਾਰ ਨੇ ਇਸੇ ਗੱਲ ਕਰਕੇ ਸਾਡੇ ਤੱਕ ਪਹੁੰਚ ਕੀਤੀ ਤੇ ਅਸੀਂ ਇਹ ਮੈਟਰ ਹਿਊਮਨ ਰਾਈਟ ਕਮਿਸ਼ਨ ਚੰਡੀਗੜ੍ਹ ਤੇ ਪੰਜਾਬ ਦੇ ਜਿਹੜੇ ਮੈਂਬਰ ਨੇ ਸਰਦਾਰ ਜਤਿੰਦਰ ਸਿੰਘ ਜੀ ਸ਼ੰਟੀ, ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ, ਕਿਉਂਕਿ ਪਿਛਲੇ ਦਿਨੀ ਉਹਨਾਂ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀ ਜਿਹਦੇ ਵਿੱਚ ਸਾਰੇ ਪ੍ਰਾਈਵੇਟ ਹਸਪਤਾਲਾਂ ਨੂੰ ਇਹ ਹੁਕਮ ਜਾਰੀ ਕੀਤੇ ਆ ਕਿ ਕੋਈ ਵੀ ਹਸਪਤਾਲ ਕਿਸੇ ਵੀ ਮਰੀਜ਼ ਦੀ ਡੈੱਡ ਬੋਡੀ ਜਿਹੜੀ ਹੈ ਉਹਦੇ ਨਹੀਂ ਰੱਖ ਸਕਦਾ, ਉਹਨੂੰ ਬੰਧਕ ਨਹੀਂ ਬਣਾ ਸਕਦਾ, ਚਾਹੇ ਉਹ ਬਿੱਲ ਹੋਵੇ ਚਾਹੇ ਨਾ ਹੋਵੇ, ਉਹ ਦੇਣੀ ਪੈਣੀ ਹੈ।
ਕਰਕੇ ਨਹੀਂ ਰੱਖ
ਸੋ ਇਹ ਅਸੀਂ ਜਦੋਂ ਉਹਨਾਂ ਦੇ ਧਿਆਨ 'ਚ ਲਿਆਂਦੀ, ਇਮੀਡੀਏਟ ਉਹਨਾਂ ਨੇ ਐਕਸ਼ਨ ਲਿਆ। ਉਸੇ ਵੇਲੇ ਲੁਧਿਆਣਾ ਪੁਲਿਸ ਦੇ ਸੰਪਰਕ ਨਾਲ ਉਹਨਾਂ ਨੇ ਹਸਪਤਾਲ ਦੀ ਮੈਨੇਜਮੈਂਟ ਨਾਲ ਉੱਥੇ ਸੰਪਰਕ ਕੀਤਾ, ਸਾਡੀ ਡਿਊਟੀ ਲੱਗੀ, ਅਸੀਂ ਆਪਣੀ ਜਥੇਬੰਦੀ ਵੱਲੋਂ ਪਰਿਵਾਰ ਨੂੰ ਮਿਲੇ ਤੇ ਜਾ ਕੇ ਹਸਪਤਾਲ ਦੇ ਪ੍ਰਬੰਧਕਾਂ ਨੂੰ ਬੇਨਤੀ ਕੀਤੀ ਤੇ ਅੱਜ ਲੁਧਿਆਣੇ 'ਚ ਪਹਿਲਾ ਇਹ ਸੇਵਾ ਜਿਹੜੀ ਹੈ ਇਹ ਸਾਨੂੰ ਮਿਲੀ ਹੈ ਕਿ 5.5 ਤੋਂ 6 ਲੱਖ ਰੁਪਏ ਦਾ ਬਿੱਲ ਜਿਹੜਾ ਡੀਐਮਸੀ ਵਾਲਿਆਂ ਨੇ ਹਿਊਮਨ ਰਾਈਟ ਕਮਿਸ਼ਨ ਦੀ ਐਡਵਾਈਜ਼ਰੀ ਦੇ ਮੱਦੇਨਜ਼ਰ ਇਸ ਪਰਿਵਾਰ ਦਾ ਮਾਫ ਕੀਤਾ। ਮੈਂ ਧੰਨਵਾਦ ਕਰਦਾ ਡੀਐਮਸੀ ਪ੍ਰਬੰਧਕਾਂ ਦਾ, ਉਹਨਾਂ ਦੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਸ ਐਡਵਾਈਜ਼ਰੀ ਨੂੰ ਮੰਨਿਆ। ਤੇ ਅੱਜ ਪਰਿਵਾਰ ਜਿਹੜਾ ਇਹ ਸੀਗਾ, ਇਹ ਵਿਚਾਰੇ ਹੱਥ ਦੇਖਦੇ ਆ, ਪੰਡਤ ਨੇ, ਇਹ 10 ਰੁਪਏ 20 ਰੁਪਏ ਇਕੱਠੇ ਕਰਦੇ ਆ। ਇਹਨਾਂ ਵਿਚਾਰਿਆਂ ਕੋਲ ਜਿਹੜਾ 11 ਲੱਖ ਸੀ, ਆਪਣਾ ਘਰ ਵੇਚ ਕੇ ਇਹਨਾਂ ਨੇ ਹਸਪਤਾਲ ਨੂੰ ਦਿੱਤਾ ਸੀ। ਸੋ ਇਹ ਸਾਰੀ ਗੱਲ ਜਦੋਂ ਅਸੀਂ ਉੱਪਰ ਵੀ ਦੱਸੀ, ਕਮਿਸ਼ਨ ਦੇ ਵਿੱਚ ਵੀ, ਹਸਪਤਾਲ ਵਾਲਿਆਂ ਵੀ ਦੱਸੀ, ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਬੇਨਤੀ ਪ੍ਰਵਾਨ ਕਰਕੇ ਅੱਜ ਇਹ ਪਰਿਵਾਰ ਨੂੰ ਬਾਡੀ ਮਿਲੀ ਹੈ। ਇਹ ਪਹਿਲੀ ਸੇਵਾ ਹੋਈ ਹੈ। ਇਸੇ ਤਰੀਕੇ ਨਾਲ ਅਸੀਂ ਬਾਕੀ ਵੀ ਲੁਧਿਆਣੇ ਦੇ ਵਿੱਚ ਜਿੰਨੇ ਪ੍ਰਾਈਵੇਟ ਹਸਪਤਾਲ ਆ, ਸਭ ਨੂੰ ਬੇਨਤੀ ਕਰਾਂਗੇ, ਭਾਈ ਜੇ ਕੋਈ ਲੋੜਵੰਦ ਆ, ਜੇ ਕਿਸੇ ਦਾ ਮਰੀਜ਼ ਪੂਰਾ ਹੈ, ਜੋ ਕਾਨੂੰਨ ਬਣਿਆ, ਜੋ ਸੰਵਿਧਾਨ ਕਹਿੰਦਾ, ਉਹਦੀ ਰਾਖੀ ਕਰੋ, ਉਹਦੀ ਪਾਲਣਾ ਕਰੋ ਤੇ ਉਹਦੀ ਬਾਡੀ ਇਮੀਡੀਏਟ ਰਿਲੀਜ਼ ਕਰੋ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਇੱਦਾਂ ਦੇ ਕੇਸ ਹੋਰ ਵੀ ਆਉਂਦੇ ਆ, ਲੇਕਿਨ ਲੋਕ ਅਵੇਅਰ ਨਹੀਂ ਹੈਗੇ ਇਸ ਚੀਜ਼ ਨੂੰ ਲੈ ਕੇ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਸੀਂ ਅਵੇਅਰਨੈਸ?
ਜਿਹੜੀ ਅਵੇਅਰਨੈਸ ਦੀ ਗੱਲ ਆ ਵੀਰ, ਮੈਂ ਕਹੂੰਗਾ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਮੀਡੀਆ ਦਾ ਹੈ। ਸੋ ਅੱਜ ਜਿੱਥੇ ਵੀ ਇਹ ਖਬਰ ਤੁਹਾਡੇ ਚੈਨਲ ਰਾਹੀਂ ਜਾਣੀ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਸਾਰੇ ਮੀਡੀਆ ਵਾਲੇ ਵੀਰ ਭੈਣਾਂ ਇਸ ਐਡਵਾਈਜ਼ਰੀ ਨੂੰ ਲੋਕਾਂ ਤੱਕ ਤੁਹਾਡੇ ਜਰੀਏ ਅਸੀਂ ਲਿਜਾ ਸਕਦੇ ਹਾਂ, ਤੁਸੀਂ ਸਾਡਾ ਸਾਥ ਦਿਓ। ਅਸੀਂ ਇਹ ਕਰਕੇ ਦਿਖਾਇਆ, ਐਡਵਾਈਜ਼ਰੀ ਜਾਰੀ ਹੋਈ, ਉਹ ਲਾਗੂ ਹੋਈ ਤੇ ਹਸਪਤਾਲ ਵਾਲਿਆਂ ਨੇ ਵੀ ਬੇਨਤੀ ਪ੍ਰਵਾਨ ਕੀਤੀ, ਉਹਨਾਂ ਦਾ ਵੀ ਧੰਨਵਾਦ ਹੈ।
ਐਂਡ ਬਟਸ ਵੀ ਕੀਤੇ ਗਏ ਸੀ, ਕੋਈ ਟਾਈਮ ਲੱਗਾ ਸੀ?
ਚਲੋ, if and buts ਤਾਂ ਉਹਨਾਂ ਨੇ ਗੱਲ ਕੀਤੀ ਸੀ ਜੀ ਵੀ ਸਾਨੂੰ ਪੋਸਟ ਡੇਟਡ ਚੈੱਕ ਦਵਾ ਦਿਓ ਜਾਂ ਕੁਝ ਕਰੋ, ਪਰ ਜਦੋਂ ਉਹਨਾਂ ਨੇ ਦੇਖਿਆ ਪਰਿਵਾਰ ਦੇ ਹਾਲਾਤ ਇਦਾਂ ਦੇ ਨਹੀਂ ਕਿ ਉਹ ਵਿਚਾਰੇ ਪੈਸੇ ਵੀ ਨਹੀਂ ਦੇ ਸਕਦੇ, ਫਿਰ ਉਸ ਤੋਂ ਬਾਅਦ ਜਤਿੰਦਰ ਸਿੰਘ ਜੀ ਸ਼ੰਟੀ ਨੂੰ ਅਸੀਂ ਸਾਰੀ ਗੱਲ ਦੱਸੀ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਇਹ ਅਪੀਲ ਦਲੀਲ ਕੋਈ ਨਹੀਂ ਸੁਣਨੀ, ਜੋ ਕਾਨੂੰਨ ਬਣਿਆ ਉਹ ਕਾਨੂੰਨ ਤੇ ਪਹਿਰਾ ਦੇਣਾ, ਜੋ ਸੰਵਿਧਾਨ ਕਹਿੰਦਾ ਉਹ ਸੰਵਿਧਾਨ ਦੀ ਰਾਖੀ ਕਰਨੀ।
ਇਹ ਤਾਂ ਨਹੀਂ ਅੱਜ ਤਾਂ ਰਿਲੀਜ਼ ਹੋ ਗਈ ਹੈ, ਕੱਲ੍ਹ ਨੂੰ ਅਗਲੇ ਦੁਬਾਰਾ ਪ੍ਰੈਸ਼ਰਾਈਜ਼ ਕਰਨ ਲੱਗ ਹਸਪੀਟਲ ਲੈਣਾ, ਤਾਂ ਉਸ ਵੇਲੇ ਫਿਰ ਕੀ ਹੋਏਗਾ?
ਨਹੀਂ, ਜੇ ਹਸਪਤਾਲ ਵਾਲੇ ਅੱਜ ਦੀ ਇਸ ਗੱਲ ਤੋਂ ਮੁੱਕਰ ਕੇ ਦੁਬਾਰਾ ਤੰਗ ਕਰਦੇ ਆ ਤਾਂ ਦੁਬਾਰਾ ਕਿਹੜਾ ਹਿਊਮਨ ਰਾਈਟ ਆਪਾਂ ਜਾ ਨਹੀਂ ਸਕਦੇ। ਦੁਬਾਰਾ ਵੀ ਚੰਡੀਗੜ੍ਹ ਦੇ ਵਿੱਚ ਦਫ਼ਤਰ ਹੈ, ਅਜੇ ਵੀ ਸ਼ੰਟੀ ਜੀ ਮੈਂਬਰ ਨੇ ਔਰ ਮਹਾਰਾਜ ਕਿਰਪਾ ਕਰੇ, ਜਿੰਨਾ ਚਿਰ ਇਹ ਸੇਵਾ ਮਿਲਦੀ ਆ, ਆਪਾਂ ਇਸੇ ਤਰੀਕੇ ਨਾਲ ਇਹ ਸੇਵਾ ਕਰਦੇ ਰਹਾਂਗੇ। ਧੰਨਵਾਦ।